ਵਿਦਿਆ ਜਿਹੜੀ ਹੈਗੀ, ਬਿਨਾਂ ਵਿਚਾਰੇ ਤੇ ਵਿਦਿਆ ਨੁਕਸਾਨ ਬੜਾ ਕਰਦੀ ਹੈ। ਅਸਲ 'ਚ ਵਿਦਿਆ ਬਿਨਾਂ ਵਿਚਾਰੀ ਹੋਈ ਵਿਦਿਆ ਅਵਿਦਿਆ ਹੁੰਦੀ ਹੈ। ਜਿਹੜੀ ਬਿਨਾਂ ਵਿਚਾਰੀ ਹੋਈ ਵਿਦਿਆ ਨਾ, ਉਹ ਅਵਿਦਿਆ ਹੈ। ਉਹ ਪਿਛਲੇ ਜਿਹੜੇ ਭੈੜੇ ਕੰਮ ਕਰਨ ਵਾਲੇ ਨੇ, ਉਹ ਸਾਰੇ ਇਸੇ ਕਰਕੇ ਨੇ, ਵਿਦਿਆ ਵਿਚਾਰੀ ਹੋਈ ਨਹੀਂ ਉਹਨਾਂ ਦੀ। ਉਲਟੇ ਪਾਸੇ ਜਿਹੜੇ ਲੱਗੇ ਨੇ, ਉਹਨਾਂ ਨੇ ਵਿਦਿਆ ਵਿਚਾਰੀ ਨਹੀਂ। ਵਿਦਿਆ ਵਿਚਾਰੀ ਤਾਂ ਪਰਉਪਕਾਰੀ ਹੈ। ਵਿਦਿਆ ਬਹੁਤ ਨੁਕਸਾਨ ਵਾਲੀ ਚੀਜ਼ ਹੈ। ਸੰਸਾਰੀ ਵਿਦਿਆ ਨੁਕਸਾਨ ਵਾਲੀ ਚੀਜ਼ ਹੈ। ਜੋ ਸਾਨੂੰ ਪੜ੍ਹਾਤਾ ਸੰਸਾਰ 'ਚ ਵੀ ਆ, ਮਾਂ ਹੈ, ਪਿਓ ਹੈ, ਇਹ ਹੈ, ਉਹ ਹੈ, ਤੇਰਾ ਹੈ, ਮੇਰਾ ਹੈ, ਮਰਨਾ ਜੰਮਣਾ, ਇਹ ਸਭ ਉਲਟ ਹੈ। ਇਹਦੀ ਵਿਚਾਰ ਕਰਦੀ ਹੈ, ਇਹ ਰੱਦ ਕਰਦੀ ਹੈ ਬਾਣੀ। ਆਤਮਾ ਤੋਂ ਆਤਮਾ ਨਹੀਂ ਪੈਦਾ ਹੋ ਸਕਦੀ, ਇਸ ਕਰਕੇ ਮਾਂ ਪਿਓ ਆਤਮਾ ਦਾ ਨਹੀਂ ਹੋ ਸਕਦਾ। ਬੋਲਦੀ ਆਤਮਾ ਮੇਰਾ ਪਿਓ। ਵਿਚਾਰ ਕਰੀਏ ਤਾਂ ਇੱਥੋਂ ਬਦਲਣਾ ਪਊਗਾ। ਉਹ ਕਹਿੰਦਾ ਮਾਸੋਂ ਮਾਸ ਉਪਜੈ, ਤੇਰਾ ਪਿਓ ਕੌਣ ਹੈ? ਆਪਣਾ ਲੱਭ। ਤੂੰ ਤਾਂ ਚੇਤਨ ਹੈ। ਚੇਤਨ ਚੇਤਨ ਨਹੀਂ ਪੈਦਾ ਕਰ ਸਕਦਾ ਦੂਜਾ। ਤੇਰੇ ਅੰਦਰਲਾ ਤੇਰਾ ਮੂਲ ਨੇ ਤੈਨੂੰ ਪੈਦਾ ਕੀਤਾ। ਇਸ ਕਰਕੇ ਆਪ ਪਿਤਾ ਆਪ ਮਾਇਆ। ਆਪ ਹੈ ਆਪਣਾ ਪਿਤਾ ਹੈ, ਆਪ ਹੈ ਆਪਣੀ ਮਾਇਆ।
ਹਰਿ ਜੀਉ ਪਿਤਾ, ਹਰਿ ਜੀਉ ਮਾਤਾ।
ਹਾਂ, ਅੰਦਰਲਾ ਜਿਹੜਾ ਇਹਦਾ ਮੂਲ ਹੈ, ਉਹੀ ਇਹਦਾ ਪਿਤਾ, ਉਹੀ ਇਹਦੀ ਮਾਂ ਹੈ। ਆਪ ਪਿਤਾ ਆਪ ਮਾਇਆ ਹੋਰ ਗੱਲ ਹੈ, ਹਰਿ ਜੀਉ ਹੋਰ ਗੱਲ ਹੈ। ਉੱਥੇ ਭੁਲੇਖਾ ਪੈ ਜੂਗਾ। ਜੇ ਹਰਿ ਜੀਉ ਕਹਾਂਗੇ, ਹਰਿ ਜੀਉ ਸਭ ਦਾ ਮਾਇਆ, ਉਹ ਗੱਲ ਹੋਰ ਹੈ। ਤੇਰਾ ਮੂਲ ਹੈ ਤੇਰਾ ਪਿਤਾ, ਹਰ ਕਿਸੇ ਦਾ ਮੂਲ ਹੈ, ਹਰ ਕਿਸੇ ਦਾ ਪਿਤਾ। ਇਹ ਆਪੇ ਪਿਤਾ, ਆਪੇ ਮਾਇਆ। ਇੱਕ ਹੈ ਜਿਹੜਾ ਇੱਕ, ਇਹ ਆਪ ਪਿਤਾ ਮਾਇਆ ਆਪਣਾ। ਆਪਣਾ ਜੀਵ ਇਹਨੇ ਆਪਣਾ ਮਨ ਆਪ ਪੈਦਾ ਕੀਤਾ। ਆਪਣਾ ਮਨ ਆਪੇ ਪੈਦਾ ਕਰਨਾ ਪੈਂਦਾ। ਉਹੀ ਹੈ ਮਨ ਜਿਹੜਾ ਪੈਦਾ ਹੋਇਆ, ਉਹ ਕੀ ਹੈ? ਉਹ ਰਵਿਦਾਸ ਕਹਿੰਦਾ ਨਾ, ਕੁਭਾਂਤੀ ਜਨਮ ਹੋ ਗਿਆ। ਮਨ ਪੈਦਾ ਕਰਨਾ ਕੁਭਾਂਤੀ ਜਨਮ ਹੋਣਾ। ਸੁਭਾਂਤੀ ਜਨਮ ਕਿਵੇਂ ਹੁੰਦਾ ਹੈ? ਚਿੱਤ ਦਾ ਜਨਮ ਲੈਣਾ, ਮਨ ਉਹਦੇ ਵਿੱਚ ਲੀਨ ਹੋਵੇ, ਚਿੱਤ ਜਨਮ ਲਵੇ। ਮਨ ਜਦ ਜਨਮ ਲੈਂਦਾ, ਕਲਪਨਾ ਪੈਦਾ ਹੁੰਦੀ ਹੈ। ਕਲਪਨਾ ਪੈਦਾ ਹੁੰਦੀ ਹੈ। ਮਨ ਭਾਉਂਦਾ ਜਿਹੜਾ ਹੁਕਮ ਉਹ ਪੈਦਾ ਹੁੰਦਾ। ਹੁਕਮ ਕੀ ਹੈ ਮਨ ਭਾਉਂਦੇ? ਝੂਠਾ ਹੁਕਮ ਪੈਦਾ ਹੁੰਦਾ, ਸੱਚੇ ਹੁਕਮ ਨਾਲ ਉਹਦਾ ਵਿਰੋਧ ਹੁੰਦਾ। ਇਹ ਕੁਭਾਂਤੀ ਜਨਮ। ਜੇ ਇਹ ਜਨਮ ਨਹੀਂ ਹੁੰਦਾ ਤਾਂ ਫਿਰ ਉਹ ਦੂਆ ਜਨਮ ਹੁੰਦਾ, ਹੁਕਮ। ਹੁਕਮ ਦੇ ਵਿੱਚ ਸਮਾਉਂਦਾ ਫਿਰ ਜਨਮ ਲੈ ਕੇ। ਇਹਨੂੰ ਹੁਕਮ ਸੁਣਦਾ, ਉਹਦੇ ਵਿੱਚ ਸਮਾ ਜਾਂਦਾ। ਹੁਕਮ ਇਹਦੇ ਅੰਦਰੋਂ ਹੀ ਪ੍ਰਗਟ ਹੁੰਦਾ, ਐ ਕਹਿ ਲਓ। ਇੱਕ ਹੋਏ ਤਾਂ ਉਗਵੇ, ਉਹ ਉੱਗਿਆ, ਹੁਕਮ ਉੱਗਿਆ, ਫਿਰ ਹੁਕਮ ਰੂਪ ਹੋ ਕੇ ਉੱਗਿਆ ਇਹ।
ਉਹ ਸੁਭੰਤੀ ਜਨਮ ਹੈ, ਇਹ ਕੁਭੰਤੀ ਜਨਮ ਹੈ। ਵਿਦਿਆ ਵਿਚਾਰੇ ਤੇ ਬਿਨਾਂ ਕੁਭੰਤੀ ਜਨਮ ਹੋਊਗਾ। ਵਿਦਿਆ ਵਿਚਾਰੇ ਤੇ ਬਿਨਾਂ ਕੁਭੰਤੀ ਜਨਮ ਹੈ। ਇਹ ਕੁਭੰਤੀ ਜਨਮ ਹੋਇਆ ਹੋਇਆ, ਜੇ ਵਿਦਿਆ ਪੜ੍ਹ ਲਈ, ਫਿਰ ਉਸ ਪਿੱਛੇ ਨੂੰ ਆ ਨਹੀਂ ਸਕਦਾ, ਗਾਹਾਂ ਹੀ ਗਾਹਾਂ ਜਾਊਗਾ, ਅਗਿਆਨਤਾ ਵਧੂਗੀ ਉਹਦੇ ਨਾਲ। ਇਸ ਕਰਕੇ ਜਿਹੜੇ ਵਿਦਵਾਨ ਨੇ, ਉਹ ਕਦੇ ਵੀ ਸੱਚ ਵਾਲੇ ਰਾਹ ਨਹੀਂ ਆ ਸਕਦੇ, ਜਿੰਨਾ ਚਿਰ ਵਿਦਿਆ ਵਿਚਾਰਨਗੇ ਨਹੀਂ। ਜਦ ਵਿਦਵਾਨ ਵਿਦਿਆ ਵਿਚਾਰਦਾ, ਫਿਰ ਵਿਦਵਾਨ ਨਹੀਂ ਰਹਿੰਦਾ। ਸੰਤ ਜਦ ਭਗਤੀ ਕਰਦਾ, ਫਿਰ ਸੰਤ ਨਹੀਂ ਰਹਿੰਦਾ, ਫਿਰ ਭਗਤ ਬਣ ਜਾਂਦਾ। ਇਸ ਕਰਕੇ ਗੁਰਬਾਣੀ ਸਾਰੀ ਭਗਤਾਂ ਦੇ ਸਿਰਲੇਖ ਹੇਠ ਹੈ। ਸੰਤ ਨਹੀਂ ਕਹਾਏ, ਉਹ ਭਗਤ ਕਹਾਏ ਨੇ। ਇਹ ਵੀ ਜਿਹੜਾ ਵਿਦਵਾਨ ਹੈ, ਖੋਜੀ ਹੋ ਜਾਂਦਾ ਫਿਰ। ਜਦ ਵਿਦਿਆ ਵਿਚਾਰਦਾ, ਖੋਜੀ ਹੋ ਕੇ ਵਿਚਾਰਦਾ, ਉਹ ਕਹਿੰਦਾ ਵੀ ਇਹ ਤਾਂ ਸਾਰਾ ਗਲਤ ਹੈ, ਮਰਨਾ ਤਾਂ ਕੋਈ ਹੈ ਹੀ ਨਹੀਂ, ਮਾਂ-ਬਾਪ ਤਾਂ ਕੋਈ ਹੁੰਦਾ ਹੀ ਨਹੀਂ, ਪੂਰਬ ਪੱਛਮ ਤਾਂ ਕੋਈ ਹੁੰਦਾ ਹੀ ਨਹੀਂ। ਉਹ ਸਾਰੀ ਵਿਦਿਆ ਜਿਹੜੀ ਮਨਮੁਖਾਂ ਦੀ ਵਿਦਿਆ ਹੈ ਨਾ ਸੰਸਾਰੀ, ਸਾਰੀ ਰੱਦ ਕਰ ਦਿੰਦਾ। ਜਿਹਨੂੰ ਧਨ ਕਹਿੰਦੇ ਤਾਂ ਧਨ ਹੈ ਹੀ ਨਹੀਂ। ਗਿਆਨੀਆਂ ਕਾ ਧਨ ਨਾਮ ਹੈ, ਤਾਂ ਹੀ ਕਿਹਾ ਨਾ, ਵਿਦਿਆ ਵਿਚਾਰੀ ਹੋਈ ਤੇ ਕਿਹਾ ਨਾ, ਗਿਆਨੀਆਂ ਕਾ ਧਨ ਨਾਮ ਹੈ। ਕੰਗਾਲ ਕੰਗਾਲ ਨਹੀਂ ਰਹਿੰਦਾ। ਕੰਗਾਲ ਉਹ ਜਿਹਦੇ ਕੋਲ ਨਾਮ ਨਹੀਂ ਹੈ। ਜਿਹੜਾ ਸੰਸਾਰੀ, ਜਿਹਨੂੰ ਅਸੀਂ ਅਮੀਰ ਕਹਿੰਦੇ ਹਾਂ, ਅਮੀਰ ਨਹੀਂ ਹੁੰਦਾ, ਉਹ ਤਾਂ ਕੰਗਾਲ ਹੈ। ਜਿਹਦੇ ਨੱਕ ਨਾ ਹੋਵੇ ਆਹ ਬਾਹਰਲਾ, ਉਹ ਨਕਟਾ ਨਹੀਂ ਹੁੰਦਾ। ਨਾਮ ਬਿਨਾਂ ਸਾਰੇ ਨਕਟੇ ਹੁੰਦੇ ਨੇ। ਜਿਹਦੇ ਬਾਹਰਲੀਆਂ ਅੱਖਾਂ ਨਾ ਹੋਣ, ਉਹ ਅੰਨ੍ਹਾ ਨਹੀਂ ਹੁੰਦਾ। ਅੰਧੇ ਇਨ੍ਹਾਂ ਅੱਖੀਆਂ ਜਿਨ ਮੁਖ ਲੋਇਣ ਨਾਹਿ, ਅੰਧੇ ਸੇਈ ਨਾਨਕਾ ਜੋ ਖਸਮੈ ਕੋ, ਸਾਰੀ ਭਾਸ਼ਾ ਬਦਲਤੀ। ਇਹ ਵਿਦਿਆ ਕੀ ਵਿਚਾਰ ਹੈ। ਕਿ ਵਿਦਿਆ ਵਿਚਾਰੇ ਤੇ ਬਿਨਾਂ ਬ੍ਰਹਮ ਗਿਆਨ ਦਾ ਸਮਝ ਨਹੀਂ ਆ ਸਕਦੀ। ਇਹੀ ਕਾਰਨ ਲੈਣਾ ਵਿਦਵਾਨਾਂ ਨੂੰ। ਇਹ ਖੱਜਲ ਹੁੰਦੇ ਨੇ, ਖੱਜਲ। ਚਾਰ ਅੱਖਰ ਪੜ੍ਹ ਲਏ ਇੱਕ ਦੂਏ ਨਾਲ, ਇਤਿਹਾਸ ਜ਼ਿਆਦਾ ਇਹਨਾਂ ਕੋਲ ਇਤਿਹਾਸ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਆਹ ਨਹੀਂ ਗੱਲ ਹੁੰਦੀ ਇਹਨਾਂ ਕੋਲ ਬਿਲਕੁਲ ਵੀ। ਇਹ ਤਾਂ ਗੱਲ ਹੀ ਨਹੀਂ ਨਾ। ਜੇ ਹੋਵੇ ਫਿਰ ਤਾਂ ਇਹਨਾਂ ਦੀ ਉਹੀ ਮੱਤ ਮਾਰੀ ਜਾਂਦੀ ਹੈ, ਫਿਰ ਤਾਂ ਇਹਦੀ ਖੋਜ ਨੂੰ ਤੁਰ ਪੈਣ। ਇੱਧਰ ਤਾਂ ਬਾਜ਼ਾਰ 'ਚ ਨਹੀਂ ਜਾਂਦੇ ਇਹ, ਇਹ ਤਾਂ ਬਾਹਰਲੇ ਦੂਏ ਬਾਜ਼ਾਰ। ਇਹ ਤਾਂ ਅੱਖਾਂ ਦੇ ਉੱਤੇ ਵਿਸ਼ਵਾਸ ਕਰਦੇ, ਅੱਖਾਂ ਨੂੰ ਦੀਂਹਦਾ ਇਹਨਾਂ ਵਾਸਤੇ ਸੱਚ ਹੈ। ਗੁਰਬਾਣੀ ਕਹਿੰਦੀ ਜੋ ਅੱਖਾਂ ਨੂੰ ਦੀਂਹਦਾ ਸਾਰਾ ਝੂਠ ਹੈ। ਜੋ ਅੱਖਾਂ ਨੂੰ ਦੀਂਹਦਾ ਉਹ ਅੱਖਰ ਨੇ ਸਾਰੇ, ਦ੍ਰਿਸ਼ਟਮਾਨ ਅੱਖਰ ਹੈ ਜੇਤਾ। ਇਹ ਅੱਖਰ ਨੂੰ ਸ਼ਬਦ ਕਹੀ ਜਾਂਦੇ ਨੇ, ਸ਼ਬਦ ਗੁਰੂ ਹੈ। ਵਿਦਵਾਨ ਕਹਿੰਦੇ ਨੇ ਨਾ, ਜਿਹੜੇ ਅੱਖਰ ਨੂੰ ਸ਼ਬਦ, ਅੱਖਾਂ ਨੂੰ ਦੇਖਣ ਵਾਲੀ ਚੀਜ਼ ਨੂੰ ਸ਼ਬਦ ਕਹਿੰਦੇ ਨੇ, ਉਹ ਵਿਦਵਾਨ ਹੋ ਸਕਦੇ ਨੇ, ਗੁਰਮੁਖ ਨਹੀਂ ਹੋ ਸਕਦੇ। ਵਿਦਿਆ ਨਹੀਂ ਨਾ ਵਿਚਾਰੀ।
ਸ਼ਬਦ ਤਾਂ ਕੰਨਾਂ ਦਾ ਵਿਸ਼ਾ, ਅੱਖਾਂ ਦਾ ਹੈ ਹੀ ਨਹੀਂ। ਜੋ ਦੀਂਹਦਾ ਉਹ ਤਾਂ ਅੱਖਰ ਨੇ। ਗੁਰਬਾਣੀ ਵੀ ਕਹਿੰਦੇ, ਇਨ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ।
ਖੋਜੈ। ਤਾਂ ਸਿਰ ਲੇਖ ਨ ਹੋਏ।
ਭਾਵੇਂ ਪੋਥੀ ਸਾਹਿਬ ਪਰਮੇਸ਼ਰ ਕਾ ਥਾਨ ਹੈ, ਪਰਮੇਸ਼ਰ ਨਹੀਂ ਹੈ, ਉਹਦੀ ਜਗ੍ਹਾ ਹੈ, ਪਰ ਇਹ ਤਾਂ ਅੱਖਰ ਨੇ। ਇਹ ਸ਼ਬਦ ਦਾ, ਗੁਰਬਾਣੀ ਦਾ ਅੱਖਰੀ ਰੂਪ ਹੈ। ਬੋਲੇ ਤੇ ਗੁਰਬਾਣੀ ਬਣਨੀ ਹੈ। ਉਹ ਜਿਹੜੀ ਬਾਣੀ ਹੈ, ਉਹ ਇਹ ਤੋਂ ਗਾਂਹ ਹੈ। ਗੁਰਬਾਣੀ ਕਿਸੇ ਨਾਲ ਜੋੜਦੀ ਹੈ, ਅਸੀਂ ਗੁਰਬਾਣੀ ਨਾਲ ਨਹੀਂ ਜੁੜਨਾ। ਅਸੀਂ ਉਹਦੇ ਨਾਲ ਜੁੜਨਾ ਜਿਹਦੇ ਨਾਲ ਗੁਰਬਾਣੀ ਜੋੜਦੀ ਹੈ। ਜੇ ਗੁਰਬਾਣੀ ਨਾਲ ਜੁੜ ਜਾਵਾਂਗੇ ਤਾਂ ਇੱਥੇ ਹੀ ਰਹਿ ਜਾਵਾਂਗੇ, ਮੱਥੇ ਟੇਕਦੇ ਹੀ ਰਹਿ ਜਾਵਾਂਗੇ। ਫਿਰ ਮੱਥੇ ਟੇਕਦੇ ਆ, ਪਾਠ ਕਰਦੇ, ਪਾਠ ਪੜ੍ਹਿਓ, ਜਿਵੇਂ ਉਹ ਕਰਦੇ ਸੀ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ। ਜੇ ਜਿੱਥੇ ਗੁਰਬਾਣੀ ਕਹਿੰਦੀ ਹੈ ਉਹਦੇ ਨਾਲ ਜੁੜਾਂਗੇ, ਫਿਰ ਗੱਲ। ਗੁਰਬਾਣੀ ਕੁਝ ਕਹਿ ਰਹੀ ਹੈ ਜੁੜਨ ਨੂੰ, ਉੱਥੇ ਜੁੜਨਾ ਹੈ, ਗੁਰਬਾਣੀ ਨਾਲ ਨਹੀਂ ਜੁੜਨਾ। ਗੁਰਬਾਣੀ ਨੂੰ ਸਮਝ ਕੇ ਜਿੱਥੇ ਇਹ ਜੋੜਦੀ ਹੈ ਉੱਥੇ ਜੁੜਨਾ। ਗੁਰਬਾਣੀ ਨਾਲ ਜੁੜਨ ਦੀ ਬਜਾਏ ਗੁਰਬਾਣੀ ਨੂੰ ਮੰਨਣਾ ਕਹੋ ਤੁਸੀਂ। ਇਹ ਕਹਿੰਦੇ ਨੇ ਗੁਰਬਾਣੀ ਨਾਲ ਜੁੜੋ, ਗੁਰੂ ਨਾਲ ਜੁੜੋ। ਇਹ ਕਿਉਂ ਕਹਿੰਦੇ ਨੇ? ਇਹ ਤਾਂ ਗੋਲਕ ਖਾਤਰ ਕਹਿੰਦੇ ਨੇ ਵੀ ਹੋਰ ਕਿਤੇ ਨਾ ਜਾਓ, ਇੱਥੇ ਹੀ ਮੱਥਾ ਟੇਕਿਆ ਕਰੋ ਆ ਕੇ। ਵੋਟਾਂ ਸਾਡੀਆਂ, ਚੜ੍ਹਾਵਾ ਸਾਡਾ।